ਤੇ ਭਾਰੂ ਪੈਂਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਮੋਹਾਲੀ ਦੇ ਕੁੰਬੜਾ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀ ਨੌਜਵਾਨਾਂ ਦਾ ਕਤਲ ਕਰ ਦਿੱਤਾ ਤੇ ਉਸ ਤੋਂ ਬਾਅਦ ਮੋਹਾਲੀ ਦੇ ਵਿੱਚ ਇੱਕ ਸਰਦਾਰ ਵਿਅਕਤੀ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਤੇ ਹੁਣ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ। ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਲੋਹੜੀ ਵਾਲੇ ਦਿਨ ਇੱਕ ਨੌਜਵਾਨ, ਸਿੱਖ ਨੌਜਵਾਨ ਪਤੰਗ ਉਡਾ ਰਿਹਾ ਸੀ ਤਾਂ ਨਾਲ ਦਾ ਘਰ ਸੀ ਜਿੱਥੇ ਪ੍ਰਵਾਸੀ ਰਹਿੰਦੇ ਸੀ, ਉੱਥੇ ਉਹਨਾਂ ਦੇ ਵੱਲੋਂ ਭੋਜਪੁਰੀ ਗਾਣੇ ਲਗਾਏ ਗਏ ਸੀ ਉੱਚੀ ਆਵਾਜ਼ ਦੇ ਵਿੱਚ। ਤਾਂ ਨੌਜਵਾਨ ਨੇ ਜਦੋਂ ਆਵਾਜ਼ ਘੱਟ ਕਰਨ ਦੇ ਲਈ ਕਿਹਾ ਤਾਂ ਪ੍ਰਵਾਸੀਆਂ ਦੇ ਨਾਲ ਤੂ ਤੂ ਮੈਂ ਮੈਂ ਹੋ ਜਾਂਦੀ ਆ, ਜਿਸ ਤੋਂ ਬਾਅਦ ਪ੍ਰਵਾਸੀਆਂ ਦੇ ਵੱਲੋਂ ਉਹ ਸਿੱਖ ਨੌਜਵਾਨ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਜਾਂਦਾ ਤੇ ਉਸ ਦੀ ਦਸਤਾਰ ਲਾਹ ਦਿੱਤੀ ਜਾਂਦੀ ਆ, ਦਸਤਾਰ ਦੀ ਬੇਅਦਬੀ ਕੀਤੀ ਜਾਂਦੀ ਆ, ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਆ, ਜਿਸ ਤੋਂ ਬਾਅਦ ਉਸ ਨੌਜਵਾਨ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ। ਇਨਸਾਫ ਨਾ ਮਿਲਦਾ ਦੇਖ ਕੇ ਉਸ ਦੇ ਵੱਲੋਂ ਲਗਾਤਾਰ ਅਪੀਲਾਂ ਕੀਤੀਆਂ ਜਾ ਰਹੀਆਂ ਸੀ ਤਾਂ ਆਖਰਕਾਰ ਹੁਣ ਨਿਹੰਗ ਸਿੱਖ ਜਥੇਬੰਦੀਆਂ ਜਿਹੜੀਆਂ ਇਕੱਤਰ ਹੋਈਆਂ, ਇਕੱਠੀਆਂ ਹੋ ਕੇ ਅੱਜ ਉਸ ਸਿੱਖ ਨੌਜਵਾਨ ਨੂੰ ਇਨਸਾਫ ਦਿਵਾਉਣ ਦੇ ਲਈ ਅੱਗੇ ਵੱਲ ਕਦਮ ਵਧਾ ਰਹੀਆਂ ਨੇ। ਤਾਂ ਸਿੱਖ ਜਥੇਬੰਦੀਆਂ ਹੁਣ ਜਿਹੜੇ ਨਿਹੰਗ ਜਥੇਬੰਦੀਆਂ ਇਸ ਨੌਜਵਾਨ ਨੂੰ ਇਨਸਾਫ ਦਿਵਾਉਣ ਦੇ ਲਈ ਅੱਗੇ ਆਈਆਂ ਨੇ। ਪੂਰਾ ਮਾਮਲਾ ਅੰਮ੍ਰਿਤਸਰ ਦਾ ਇੱਕ ਵਾਰ ਸੁਣਦੇ ਹਾਂ। ਨੌਜਵਾਨ ਜਿਹੜੇ ਹੁਣ ਹੱਕ ਦੇ ਵਿੱਚ ਆਏ ਨੇ ਸਿੱਖ ਨੌਜਵਾਨ ਦੇ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ।
ਗਾਣੇ ਇਹਨਾਂ ਨੇ ਭੋਜਪੁਰੀ ਇੰਨੇ ਗੰਦੇ ਗਾਣੇ ਲਾਏ ਜਿਨ੍ਹਾਂ ਬਾਰੇ ਵੀਰ ਜੀ ਮੈਂ ਤੁਹਾਨੂੰ ਇਹ ਮੀਡੀਆ 'ਚ ਦੱਸ ਨਹੀਂ ਸਕਦਾ ਵੀ ਤੁਹਾਨੂੰ ਪਤਾ ਵਾ ਬਾਲ ਬੱਚੇ ਨਿੱਕੇ ਨਿੱਕੇ, ਧੀਆਂ ਭੈਣਾਂ ਤੁਹਾਨੂੰ ਪਤਾ ਛੋਟੀਆਂ ਘਰ ਆ, ਤੇ ਇਹਨਾਂ ਨੂੰ ਦੋ ਤਿੰਨ ਵਾਰਾਂ ਮੈਂ ਸਮਝਾ ਚੁੱਕਾ ਸੀ ਪਿਆਰ ਨਾਲ ਵੀ ਇਹੋ ਜਿਹੇ ਗੰਦੇ ਨਾ ਗਾਣੇ ਲਾਓ ਯਾਰ। ਤੇ ਮੇਰੇ ਵਾਈਫ ਨੇ ਵੀ ਦੋ ਤਿੰਨ ਵਾਰਾਂ ਕਿਹਾ, ਭਰਜਾਈ ਨੇ ਵੀ ਦੋ ਤਿੰਨ ਵਾਰਾਂ, ਲੋਹੜੀ ਵਾਲੇ ਦਿਨ ਵੀ ਕਿਹਾ, ਮਾਘੀ ਵਾਲੇ ਦਿਨ ਵੀ ਇਹਨਾਂ ਨੂੰ ਕਹਿ ਚੁੱਕੇ ਸੀ, ਫਿਰ ਵੀ ਨਹੀਂ ਇਹ ਟਲਦੇ। ਅਗਲੇ ਦਿਨ ਸੰਗਰਾਂਦ ਵਾਲੇ ਦਿਨ, ਮਾਘੀ ਵਾਲੇ ਦਿਨ ਬਹਾਰ ਕੇ 12, 12:30 ਵਜੇ ਦੀ ਗੱਲ ਆ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਬੜੇ ਪਿਆਰ ਨਾਲ ਕਿਹਾ ਵੀ ਯਾਰ ਇੱਕ ਵਾਰ ਅੰਸ਼ੂ ਨਾਂ ਦਾ ਮੁੰਡਾ ਵਾ, ਪ੍ਰਦੀਪ ਆ, ਇੱਕ ਪੁਰਜੇਸ਼ ਆ, ਇਹਨਾਂ ਮੈਂ ਤਿੰਨਾਂ ਨੂੰ ਕਿਹਾ ਵੀ ਮੈਂ ਕਿਹਾ ਯਾਰ ਸੁਧਰ ਜੋ ਸੁਧਰ, ਨਾ ਇਹੋ ਜਿਹੇ ਗਾਣੇ ਲਾਓ। ਜੇ ਮੈਂ ਇਹਨਾਂ ਨੂੰ ਕਹਿਣ ਵਾਸਤੇ ਬਾਬਾ ਜੀ ਗਿਆ, ਇਹਨਾਂ ਨੇ ਗਾੜੀਆਂ ਬਾਬਾ ਜੀ ਮੇਰੇ ਨਾ ਪਿੱਛੋਂ ਅੰਸ਼ੂ ਨਾਂ ਦੇ ਮੁੰਡੇ ਨੇ ਮੇਰੇ ਹੱਥ ਫੜ ਲਏ ਤੇ ਪ੍ਰਜੇਸ਼ ਨਾਂ ਦੇ ਮੇਰੇ ਦਸਤਾਰ ਲਾਹੀ ਆ, ਮੇਰੇ ਦਾੜ੍ਹੀ ਦੀ ਬੇਅਦਬੀ, ਮੇਰੇ ਕੇਸੇ ਦੇ ਬੇਅਦਬੀ ਕੀਤੀ। ਪ੍ਰਦੀਪ ਨਾਂ ਦਾ ਮੁੰਡਾ ਜਾਣਦਾ ਵਾ ਕਿ ਬਾਬਾ ਜੀ ਕਿਹੜੇ 10 ਬੰਦੇ ਹੈਗੇ ਸੀ ਵਿੱਚ, ਜਿਹੜੇ 10 ਬੰਦੇ ਟੋਟਲ ਹੈਗੇ, ਉਹਨਾਂ ਨੇ ਮੇਰੇ ਭਰਜਾਈ ਆ, ਹਰਵਿੰਦਰ ਕੌਰ ਆ, ਜਿਨ੍ਹਾਂ ਨੇ ਉਹਨਾਂ ਨਾਲ ਵੀ ਬੇਅਦਬੀ ਕੀਤੀ, ਉਹਨਾਂ ਦੇ ਲੀੜੇ ਕੱਪੜੇ ਵੀ ਪਾੜੇ ਗਏ। ਜੋ ਮੈਨੂੰ ਛਡਾਉਣ ਵਾਸਤੇ ਉੱਤੇ ਗਏ, ਜੇ ਉਹ ਮੈਨੂੰ ਨਾ ਛਡਾਉਂਦੇ ਨਾ, ਇਹਨਾਂ ਨੇ ਇੰਨੀ ਕੁ ਮੇਰੇ ਕੇਸਾਂ ਦੀ ਬੇਅਦਬੀ ਕਰਨੀ ਸੀ ਕਿ ਮੈਂ ਹੀ ਜਾਣਦਾ ਬਾਬਾ ਜੀ। ਬੜੀ ਮੁਸ਼ਕਲ ਨਾਲ ਮੁੜ ਕੇ ਨਾਈ ਮੇਰਾ ਵੀਰ ਇੱਥੇ ਰਿੰਕੂ ਆ, ਇੱਕ ਭਰਾ ਮੇਰਾ ਬਣਿਆ ਵਾ, ਜੇ ਉਹ ਨਾ ਪਹੁੰਚਦਾ ਤੇ ਬਾਬਾ ਜੀ ਉੱਥੋਂ ਮੇਰਾ ਛੁਟਕਾਰਾ ਮੁਸ਼ਕਲ ਹੋਣਾ ਸੀ ਜੀ।
5 ਦਿਨ ਹੋ ਗਏ ਅਜੇ ਤੱਕ ਤੇ ਕੀ ਕੋਈ ਸੁਣਵਾਈ ਹੋਈ?
ਬਾਬਾ ਜੀ, ਅੱਜ ਹੁਣ SHO ਸਾਹਿਬ ਖੁਦ ਇੱਥੇ ਆਏ ਆ, ਜੇ ਆ ਸਿੰਘ ਸੰਸਥਾ ਮੇਰੇ ਵਾਸਤੇ ਆ, ਹਮਦਰਦੀ ਆਏ, ਮੇਰੇ ਹੈਲਪ ਵਾਸਤੇ ਆਏ ਵੀ।
ਗੱਲ ਹੋਈ, ਕੀ ਹੈਗਾ ਜੀ ਮਸਲਾ?
ਇੱਥੇ ਦੋ ਪਾਰਟੀਆਂ ਦਾ ਆਪਸੀ ਝਗੜਾ ਹੋਇਆ ਸੀ, ਉਹਦੇ ਸੰਬੰਧੀ ਜਿਹੜਾ ਵਾ ਇਹਨਾਂ ਨੂੰ ਬੁਲਾਇਆ ਸੀ ਅੱਜ ਪਾਰਟੀਆਂ ਨੂੰ, ਪਰ ਇਹ ਥਾਣੇ ਨਹੀਂ ਆਏ, ਇੱਥੇ ਆ ਗਏ ਤੇ ਇੱਥੇ ਮੌਕੇ ਤੇ ਆਏ ਤੇ ਪਹੁੰਚੇ ਜੀ।
ਸਰ, ਕੰਪਲੇਨੈਂਟ ਦਾ ਕਹਿਣਾ 5 ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਕੀਤੀ।
ਨਹੀਂ, 5 ਦਿਨ ਨਹੀਂ ਹੋਏ ਜੀ, ਇਹ 14 ਤਰੀਕ ਨੂੰ ਦਰਖਾਸਤ ਦਿੱਤੀ ਹੈ ਜੀ ਇਹਨਾਂ ਨੇ ਤੇ ਅੱਜ ਬੁਲਾਇਆ ਸੀ ਇਹਨਾਂ ਨੂੰ ਤੇ ਅੱਜ ਆਏ ਨਹੀਂ ਅਜੇ ਤੱਕ।
ਕੋਈ ਮੈਡੀਕਲ ਕਰਾਇਆ ਗਿਆ ਜਿਹਦੀ ਬਾਂਹ ਵੱਢੀ ਗਈ, ਕੰਨ ਵੱਢਿਆ ਗਿਆ, ਕੋਈ MLR ਕੱਟੀ ਗਈ ਉਹਦੀ?
ਨਹੀਂ ਨਹੀਂ, ਮੈਡੀਕਲ ਨਹੀਂ ਕਰਵਾਇਆ ਕਿਸੇ ਨੇ ਜੀ।
ਕਾਰਨ?
ਮੈਡੀਕਲ ਕਰਵਾਇਆ ਨਹੀਂ ਇਹਨਾਂ ਨੇ ਜੀ।
ਨਹੀਂ।
ਦੋਵਾਂ ਪਾਰਟੀਆਂ, ਕੋਈ ਪਾਰਟੀ ਨਹੀਂ ਪਹੁੰਚੀ ਹੈ ਥਾਣੇ?
ਹੈਂ, ਅੱਜ ਨਹੀਂ ਪਹੁੰਚੇ ਜੀ, ਅੱਜ ਨਹੀਂ।
ਕੋਈ ਵੀ ਨਹੀਂ ਥਾਣੇ ਪਹੁੰਚੀ।
ਨਹੀਂ, ਜਿਨ੍ਹਾਂ ਨੇ ਕੰਨ ਵੱਢਿਆ ਗਿਆ, MLR ਕੋਈ ਨਹੀਂ ਕਟਾਈ ਇਹਨਾਂ ਨੇ?
ਨਹੀਂ ਜੀ, ਨਹੀਂ,
ਆਪ ਹੀ ਨਹੀਂ ਕਟਾਈ ਜਾਂ
ਆਪ ਹੀ ਨਹੀਂ ਕਟਾਈ ਜੀ।
ਇਹ ਆਪ ਹੀ ਨਹੀਂ ਆਏ ਤੁਹਾਡੇ ਕੋਲ?
ਹਾਂਜੀ ਹਾਂਜੀ,
ਪਰ ਇਹ ਹੁਣ ਕਾਰਵਾਈ ਦੀ ਮੰਗ ਕਰ ਰਹੇ ਵੀ ਕਾਰਵਾਈ ਕੀਤੀ ਜਾਵੇ।
ਜੋ।
ਇੱਥੇ ਰਾਮਨਗਰ ਕਲੋਨੀ 'ਚ ਪਹੁੰਚੇ ਹੋ,
ਪਹਿਲਾਂ ਤਾਂ ਸਾਰੀ ਸਿੱਖ ਕੌਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਇੱਥੇ ਇਹ ਬਣਿਆ ਵਾ ਜੀ, ਕਿਉਂਕਿ ਕੁਝ 2-4 ਦਿਨ ਹੋ ਗਏ ਪਹਿਲੋਂ ਕਿਤੇ ਇੱਥੇ ਜਿਹੜੇ ਪ੍ਰਵਾਸੀ ਰਹਿੰਦੇ ਆ, ਭਈਏ ਰਹਿੰਦੇ ਆ, ਉਹ ਕਿਤੇ ਗਾਣੇ ਗੂਣੇ ਲਾਉਂਦੇ ਸੀ ਮਾੜੇ ਚੰਗੇ, ਤੇ ਚਲੋ ਸਰਦਾਰ ਬੰਦਾ ਸੀ, ਉਹਨੇ ਕਿਹਾ ਕਿ ਭਾਈ ਸਾਹਿਬ ਗਾਣੇ ਤੁਸੀਂ ਨਾ ਲਾਓ, ਪਰ ਇੰਨੀ ਗੱਲ ਕਹਿਣ ਦੇ ਉੱਤੇ ਉਹਨਾਂ ਨੇ ਜਿਹੜੀ ਵੀਰ ਦੀ ਦਸਤਾਰ ਲਾਤੀ, ਦਸਤਾਰ ਲਾਈ, ਉਹਨੂੰ ਕੁੱਟਿਆ ਮਾਰਿਆ ਬੜਾ ਵਾ। ਤੇ ਇਹਦੇ ਬਾਵਜੂਦ ਵੀ ਇੱਕ ਨਹੀਂ, ਅੱਗੇ ਵੀ ਕਈ ਵਾਰੀ ਦੱਸਦੇ ਕਿ ਭਈਆਂ ਨੇ ਇੱਥੇ ਜੇ ਜ਼ਿਆਦਾਤਰ ਭਈਆਂ ਦੀ ਵੋਟ ਜ਼ਿਆਦੀ ਵਾ, ਜਿਹੜਾ ਸਰਪੰਚ ਵਾ ਭਈਆ ਵਾ, 15 ਸਾਲ ਹੋ ਗਏ ਆ ਭਈਆ ਸਰਪੰਚ ਬਣਿਆ ਵਾ, ਉਹੀ ਜ਼ਿਆਦੀ ਰਾਜਨੀਤੀ ਕਰਦਾ ਵਾ, ਕਿਉਂਕਿ ਪੰਜਾਬੀਆਂ ਦਾ ਧੱਕਾ ਹੁੰਦਾ ਵਾ ਵੋਟ ਰਾਜ ਦਾ ਕਰਕੇ। ਤੇ ਮੇਰੀ ਤੇ ਪ੍ਰਸ਼ਾਸਨ ਗਾੜੀ ਭਈਆਂ ਨੂੰ ਇਹ ਚੇਤਾਵਨੀ ਅੱਜ ਦੇ ਚੱਲੇ ਆ ਕਿ ਭਈਆਂ ਦੀ ਜਿਹੜਾ ਵਾ ਉਤਸ਼ਾਹ ਵੱਧਦਾ ਜਾਂਦਾ, ਭਈਏ ਦਿਨੋਂ ਦਿਨ ਜਿਹੜੀ ਆ ਆਪਣੀ ਆਦਤਾਂ ਤੋਂ ਬਾਜ਼ ਨਹੀਂ ਆਉਂਦੇ। ਇੱਕ ਨਹੀਂ ਅਨੇਕਾਂ ਥਾਵਾਂ 'ਤੇ ਵੇਖਿਆ ਜਾਂਦਾ ਕਿ ਪੰਜਾਬੀਆਂ ਨਾਲ ਧੱਕਾ ਕਰ ਰਹੇ ਆ। ਤੇ ਇਹਨਾਂ ਨੂੰ ਅੱਜ ਚੇਤਾਵਨੀ ਦੇ ਚੱਲੇ ਆ, ਜਥੇਬੰਦੀਆਂ ਨੂੰ ਦੱਸ ਚੱਲੇ ਆ ਕਿ ਜੇ ਭਈਆ ਅੱਜ ਤੋਂ ਗਾਂਹ ਕੋਈ ਇਹੋ ਜਿਹੀ ਖਰਾਬੀ ਕਰੂਗਾ ਤੇ ਪਹਿਲਾਂ ਤਾਂ ਪ੍ਰਸ਼ਾਸਨ ਦਾ ਯੋਗਦਾਨ ਲਵਾਂਗੇ। ਪ੍ਰਸ਼ਾਸਨ ਅਗਾੜੀ ਵੀ ਹੱਥ ਪੱਲਾ ਜੋੜਿਆ ਵਾ, ਪਰ ਇੱਕ ਬੇਨਤੀ ਆ ਪ੍ਰਸ਼ਾਸਨ ਅਗਾੜੀ, ਕਿਉਂਕਿ ਅੱਜ 5 ਦਿਨ ਹੋ ਗਏ ਆ, ਉਹ ਗਰੀਬ ਪਰਿਵਾਰ ਵਾ, ਉਹਦੀ ਘਰ ਦੀ ਵੀ ਰੋ ਰਹੀ ਆ, ਪਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇ ਪ੍ਰਸ਼ਾਸਨ ਕਾਰਵਾਈ ਕਰੇ ਤੇ ਜਥੇਬੰਦੀਆਂ ਨੂੰ ਕੀ ਲੋੜ ਹੈ ਇੱਥੇ ਆਉਣ ਦੀ?
ਕੀ ਕਾਰਨ ਲੱਗਦਾ, ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰ ਰਹੀ?
ਕਾਰਵਾਈ ਤੇ ਵੇਖੋ ਚਾਹੇ ਕੋਈ ਪੋਲੀਟੀਕਲ ਦਬਾਅ ਹੋਊਗਾ, ਚਾਹੇ ਵੋਟ ਰਾਜ ਆ, ਫਿਰ ਵੇਖੋ ਜੇ ਭਈਆਂ ਦੀਆਂ ਵੋਟਾਂ ਜਾਂਦੀਆਂ ਤਦੇ ਨਹੀਂ ਕਾਰਵਾਈ ਹੋ ਰਹੀ। ਵੇਖੋ ਪੰਜਾਬ 'ਚ ਰਹਿ ਕੇ ਭਈਏ ਤੇ ਪੰਜਾਬੀਆਂ ਨਾਲ ਧੱਕੇ ਹੋ ਰਹੇ ਆ। ਵੇਖੋ ਅੱਜ ਇੱਕ ਪੰਜਾਬੀ ਦੇ ਗਲ ਨੂੰ ਪਏ ਆ, ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਵੀ ਜਿਹੜੇ ਲਾਗੇ ਲਾਗੇ ਰਹਿੰਦੇ ਉਹਨਾਂ ਦੇ ਵੀ ਜ਼ਮੀਰ ਮਰ ਗਏ ਆ।
ਅੱਜ ਵੀ ਕਿਸੇ ਤਰ੍ਹਾਂ ਦਾ ਕੋਈ ਝਗੜਾ ਆਇਆ ਹੈ?
ਝਗੜਾ ਕੋਈ ਨਹੀਂ ਹੋਇਆ ਜੀ, ਬਸ ਇੱਥੇ ਆਏ ਆ, ਰੌਲੀ ਰੱਪਾ ਪਿਆ ਵਾ, ਭਈਓ ਜੀ ਭੱਜ ਕੇ ਮਾਰੇ ਗਏ, ਲੁੱਟੇ ਗਏ, ਝਗੜਾ ਕੋਈ ਨਹੀਂ ਹੋਇਆ। ਸਿਰਫ ਪ੍ਰਸ਼ਾਸਨ ਆਇਆ ਵਾ, ਉਹਦੇ ਘਰ ਵੀਰ ਦੇ ਪਤਾ ਲੈਣ ਆਏ ਆ ਵੀ ਵੀਰ ਤੇਰੀ ਕੋਈ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ। ਤੇ ਵੀਰ ਦੇ ਹੁਣ ਘਰ ਆਏ ਆ ਤੇ ਵੀਰ ਨੂੰ ਕਿਹਾ ਵੀ ਜੇ ਤੇ ਪ੍ਰਸ਼ਾਸਨ ਕੋਈ ਕਾਰਵਾਈ ਕਰੂਗਾ ਠੀਕ ਵਾ, ਜੇ ਨਾ ਕਰੂਗਾ ਉੱਤੇ ਕੋਈ DC ਸਾਹਿਬ ਹੋਊਗਾ, ਕੋਈ SSP ਹੋਊਗਾ, ਉਹਨਾਂ ਤਰਲਾ ਮਿੰਨਤ ਕਰਾਂਗੇ ਤੇ ਜਿਹੜੀ ਭਈਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਵੇਖੋ ਭੈਣ ਵੀ ਰੋ ਰਹੀ ਆ ਛੋਟੀ ਜੀ।
ਕੀ ਸਮਝਦੇ 5 ਦਿਨ ਹੋ ਗਏ, ਕਿਉਂ ਨਹੀਂ ਮਸਲਾ ਹੱਲ ਸੁਣਵਾਈ ਹੁੰਦੀ ਪਈ?
ਮਸਲਾ ਦੇ ਵੀ ਤੁਹਾਨੂੰ ਵੀ ਪਤਾ ਵੀ ਤੁਸੀਂ ਮੀਡੀਆ ਦਾ ਯੁੱਗ ਕਰ ਰਿਹਾ ਹੋਗਾ ਕਿ ਜੇ ਤੇ ਮਾਤੜੇ ਤਾਨੀ ਹੋ ਰਹੀ, ਜੇ ਕੋਈ ਤਕੜਾ ਹੁੰਦਾ ਤੇ 2 ਮਿੰਟਾਂ ਚੁੱਕ ਕੇ ਲੈ ਜਾਣਾ, ਸਾਰੀ ਕਾਰਵਾਈ ਹੋਣੀ ਹੈ। ਵੇਖੋ ਪਿਛਲੇ ਬੰਨੇ ਭਈਏ ਖਲੋਤੇ ਹੋਣੀ, ਪ੍ਰਸ਼ਾਸਨ ਆਇਆ ਕੋਈ ਕਾਰਵਾਈ ਨਹੀਂ ਕਰ ਰਿਹਾ ਹੈ।
ਇੱਕ ਉੱਥੇ ਲੜਕੀ ਵੀ ਖਲੋਤੀ, ਉਹ ਵੀ ਕਹਿ ਰਹੀ ਹੈ ਕਿ ਮੇਰੇ ਬ੍ਰਦਰ ਦੇ ਭਰਾ ਦੇ ਵੀ ਸੱਟਾਂ ਵਗੈਰਾ ਉਹੀ।
ਵੇਖੋ ਜੀ ਤੁਹਾਨੂੰ ਉਹ ਵੀਡੀਓ ਵਿਖਾ ਦਿੰਦੇ, ਉਹਦੇ ਵਿੱਚ ਉਹਦੇ ਭਰਾ ਨੂੰ ਕਿੱਡੀ ਬੁਰੀ ਤਰ੍ਹਾਂ ਵੱਢਿਆ ਵਾ, ਆਹ ਬਾਂਹ ਵੀ ਵੱਢੀ ਆ, ਸਿਰ ਵੀ ਵੱਢਿਆ ਭਈਆਂ ਨੇ ਬੋਤਲਾਂ ਮਾਰ ਮਾਰ ਕੇ। ਤੇ ਵੇਖੋ ਉਹ ਵੀ ਕਹਿੰਦੇ ਕਿ ਸਾਡੀ ਵੀ ਦਰਖਾਸਤ ਉੱਤੇ ਪਈ ਆ, ਸਾਡੀ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਇਹ ਫਿਰ ਕੋਈ ਅਣਗਹਿਲੀ ਸਮਝਾਂਗੇ, ਚਾਹੇ ਕੋਈ ਪੋਲੀਟੀਕਲ ਦਬਾਅ ਸਮਝਾਂ, ਕੀ ਪਤਾ ਕੀ, ਤੇ ਜਾਂ ਫਿਰ ਭਈਆਂ ਦਾ ਰਾਜ ਆ ਗਿਆ ਵਾ।
ਅਗਰ ਬਾਬਾ ਜੀ ਹੁਣ ਵੀ ਮਸਲਾ ਹੱਲ ਨਾ ਹੋਇਆ, ਤੁਹਾਡੇ ਜਥੇਬੰਦੀਆਂ ਵੱਲੋਂ ਕੀ ਅਗਲਾ ਸਟੈਪ?
ਵੇਖੋ, ਜਥੇਬੰਦੀਆਂ ਵੱਲੋਂ ਤੇ ਇਹੋ ਬੇਨਤੀ, ਪ੍ਰਸ਼ਾਸਨ ਅਗਾੜੀ ਹੱਥ ਜੋੜਾਂਗੇ, ਉੱਤੇ ਅਫਸਰਾਂ ਅਗਾੜੀ ਜੋੜਾਂਗੇ, ਨਾ ਹੋਊ ਤੇ ਫਿਰ ਸਾਡੇ ਕੋਲ ਧਰਨਾ ਹੀ ਹੁੰਦਾ ਵਾ। ਤੇ ਜੋ ਸਾਨੂੰ ਮਹਾਂਪੁਰਸ਼ ਹੁਕਮ ਲਾਉਣਗੇ, ਮਹਾਂਪੁਰਸ਼ਾਂ ਦੇ ਹੁਕਮ ਅਨੁਸਾਰ ਅਸੀਂ ਤੇ ਜੋ ਵੀ ਕਹਿਣਗੇ ਉਹ ਫਿਰ ਕਾਰਵਾਈ ਇਹਨਾਂ ਤੇ ਭਈਆਂ ਤੇ ਕਰਾਵਾਂਗੇ। ਜੇ ਤੇ ਇੱਕ ਦੋ ਦਿਨਾਂ ਦੇ ਵਿੱਚ ਭਈਆਂ ਤੇ ਕੋਈ ਕਾਰਵਾਈ ਕਰਨਗੇ, ਠੀਕ ਵਾ, ਜਿੰਨੇ ਵੀ 10-15 ਭਈਏ ਵਾ। ਵੇਖੋ, ਇਹ ਪੰਜਾਬ 'ਚ ਹੀ ਲਾ ਲਓ, ਜੇ ਅੱਗੇ ਵੀ ਗੱਲ ਕੀਤੀ ਗਈ ਹੈ ਮੀਡੀਆ ਨੇ ਵੀ ਬਠਿੰਡੇ ਦੇ ਵਿੱਚ ਗਰੀਬ ਪਰਿਵਾਰਾਂ ਦੇ ਘਰ ਸਾੜਤੇ ਆ ਨਸ਼ਈਆਂ ਨੇ। ਤੁਹਾਨੂੰ ਵੀ ਪਤਾ ਹੈ ਕਿ ਪੰਜਾਂ ਛੇਆਂ ਘਰਾਂ ਦੇ ਵਿੱਚ ਇੱਕ ਚੀਜ਼ ਨਹੀਂ ਛੱਡੀ ਗਰੀਬਾਂ ਦੀ। ਹਾਂਜੀ, ਤੇ ਉੱਥੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਮੇਰੀ ਤੇ ਐਮਐਲਏ ਐਮਪੀਆਂ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਵੋਟ ਰਾਜ ਵਾ, ਤੁਹਾਨੂੰ ਵੋਟਾਂ ਗਰੀਬ ਪਾਉਂਦੇ ਆ, ਤੁਸੀਂ ਇਹਨਾਂ ਦੇ ਬਣਾਏ ਬਣੇ ਜੇ, ਪਰ ਇਹਨਾਂ ਦੀ ਸਾਰ ਲਿਆ ਕਰੋ। ਵੇਖੋ, ਬੜਾ ਧੱਕਾ ਹੋ ਰਿਹਾ ਪੰਜਾਬੀਆਂ ਨਾਲ। ਜੇ ਅੱਜ ਸਾਡੀਆਂ ਧੀਆਂ ਭੈਣਾਂ ਨੂੰ, ਉਹ ਕੁੜੀ ਕਹਿ ਰਹੀ ਕਿ ਸਾਡੇ 12-12 ਵਜੇ ਭਈਏ ਆ ਕੇ ਰੋੜੇ ਮਾਰਦੇ ਬੂਹਿਆਂ ਨੂੰ।
ਰਾਤ ਵੱਜੇ ਰੋੜੇ ਨੇ, ਮੇਰਾ ਗਵਾਂਢ ਮੱਥਾ ਮੇਰਾ ਗਵਾਂਢ ਮੱਥਾ ਮੇਰੇ
ਹਾਂਜੀ, ਤੇ ਵੇਖ ਲਓ, ਆਹ ਵੇਖ ਲਓ, ਭਾਈ ਸਾਹਿਬ ਕਹਿ ਰਹੇ ਆ, ਆਹ ਵੇਖ ਲਓ, ਕਹਿੰਦੇ ਵੀ ਗਵਾਂਢ ਮੱਥਾ, ਸਾਡੀਆਂ ਧੀਆਂ ਭੈਣਾਂ ਹੁੰਦੀਆਂ ਘਰਾਂ 'ਚ ਤੇ ਭਈਏ ਵੇਖੋ, ਭਈਏ ਭੱਜ ਗਏ।
ਮੈਂ ਮਗਰ ਭੱਜਾਂ, ਭੱਜ ਗਏ। ਰਾਤ 12 ਵਜੇ ਭੱਜਾਂ ਮਗਰ ਮੈਂ।
ਤੇ ਇੱਥੇ ਪੰਜਾਬੀਆਂ ਦੀ ਵੋਟ 100-150 ਵੋਟ ਹੋਣੀ, ਭਈਆਂ ਦੀ ਜ਼ਿਆਦੀ ਵੋਟ ਵਾ, ਤੇ ਭਈਆਂ ਨੇ ਇੱਥੇ ਬਹੁਤ ਜ਼ਿਆਦੀ ਅੱਤ ਕਰਾਈ ਆ। ਇਸ ਕਰਕੇ ਹੱਥ ਜੋੜ ਕੇ ਵੀ ਬੇਨਤੀ ਪ੍ਰਸ਼ਾਸਨ ਕਰੀ, ਤੇ ਜੇ ਭਈਏ ਨਾ ਮੰਨਣਗੇ, ਜੋ ਵੀ ਜਥੇਬੰਦੀਆਂ ਹੁਕਮ ਕਰਨ।
ਤਾਂ ਤੁਸੀਂ ਤਸਵੀਰਾਂ ਵੀ ਦੇਖੀਆਂ, ਤੁਸੀਂ ਸੁਣਿਆ ਵੀ ਕਿਸ ਤਰੀਕੇ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਹੁਣ ਲਗਾਤਾਰ ਪੰਜਾਬੀਆਂ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ। ਕਦੇ ਪੰਜਾਬੀਆਂ ਨੂੰ ਹਿਮਾਚਲ ਦੇ ਵਿੱਚ ਟਾਰਗੇਟ ਕੀਤਾ ਜਾਂਦਾ, ਹਿਮਾਚਲੀਆਂ ਦੇ ਵੱਲੋਂ ਪਿਛਲੇ ਸਾਲ ਬਹੁਤ ਜ਼ਿਆਦਾ ਇਹ ਰੌਲਾ ਪਿਆ, ਜਿਵੇਂ ਕਿ ਪੰਜਾਬ ਦੇ ਨੌਜਵਾਨ ਟੈਕਸੀ ਡਰਾਈਵਰ ਖਾਸ ਕਰਕੇ ਜਿਹੜੇ ਉੱਥੇ ਹਿਮਾਚਲ ਦੇ ਵਿੱਚ ਜਾਂਦੇ ਸੀ ਤਾਂ ਹਿਮਾਚਲੀ ਉਹਨਾਂ ਨੂੰ ਕੁੱਟਣ ਲੱਗ ਜਾਂਦੇ ਸੀ। ਤਾਂ ਹੁਣ ਪੰਜਾਬ ਦੇ ਵਿੱਚ ਹੀ ਪ੍ਰਵਾਸੀ ਜਿਹੜੇ ਨੇ ਤੇ ਉਹ ਪੰਜਾਬੀਆਂ ਦੇ ਨਾਲ ਅਜਿਹੇ ਵਤੀਰੇ ਕਰ ਰਹੇ ਨੇ, ਤਾਂ ਇਸ ਦਾ ਸਭ ਤੋਂ ਵੱਡਾ ਅਸਰ ਪੰਜਾਬ ਦੇ ਉੱਤੇ ਪੈਂਦਾ ਹੋਇਆ ਨਜ਼ਰ ਆਵੇਗਾ। ਤੇ ਜੇਕਰ ਪੰਜਾਬੀ ਇਕੱਠੇ ਨਾ ਹੋਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਦਿਨ ਪੰਜਾਬ ਦੇ ਉੱਤੇ ਇਹਨਾਂ ਦਾ ਹੀ ਕਬਜ਼ਾ ਹੋ ਜਾਣਾ। ਤਾਂ ਵਾਕਈ ਹੀ ਇੱਕ ਕਮੇਡੀ ਕਲਾਕਾਰ ਭੋਟੂ ਸ਼ਾਹ ਦੇ ਵੱਲੋਂ ਬਹੁਤ ਟਾਈਮ ਪਹਿਲਾਂ ਇੱਕ ਆਪਣੀ ਕੈਸਟ ਦੇ ਵਿੱਚ ਕਿਹਾ ਸੀ ਕਿ ਇੱਕ ਦਿਨ ਉਹ ਬਈਆਂ ਬਣ ਕੇ, ਪ੍ਰਵਾਸੀ ਬਣ ਕੇ ਗੱਲ ਕਹਿੰਦਾ ਕਿ ਇੱਕ ਦਿਨ ਸਾਡਾ ਹੀ ਪੰਜਾਬ ਹੋਣਾ। ਤਾਂ ਵਾਕਈ ਹੀ ਇਹ ਗੱਲ ਜਿਹੜੀ ਦੂਰ ਨਹੀਂ ਹੈ, ਜੇਕਰ ਪੰਜਾਬੀਆਂ ਦੇ ਵਿੱਚ ਏਕਾ ਨਾ ਰਿਹਾ, ਜੇਕਰ ਪੰਜਾਬੀ ਨੌਜਵਾਨ ਪੰਜਾਬ ਛੱਡ ਛੱਡ ਕੇ ਵਿਦੇਸ਼ਾਂ ਨੂੰ ਜਾਂਦੇ ਰਹੇ ਤਾਂ ਫਿਰ ਉਹ ਖਾਲੀ ਥਾਂ ਤਾਂ ਪ੍ਰਵਾਸੀ ਹੀ ਭਰਨਗੇ। ਤਾਂ ਹਲੇ ਵੀ ਸਮਾਂ ਆ, ਹਲੇ ਵੀ ਟਾਈਮ ਆ, ਪੰਜਾਬ ਨੂੰ ਬਚਾ ਲਓ ਪੰਜਾਬੀ, ਉਹ ਕਿਤੇ ਨਾ ਹੋਵੇ ਹੁਣ ਤਾਂ ਤੁਹਾਡੀਆਂ ਦਸਤਾਰਾਂ ਤੱਕ ਹੱਥ ਪੈ ਗਿਆ, ਹੁਣ ਤਾਂ ਥੋੜਾ ਅਕਲ ਨੂੰ ਹੱਥ ਮਾਰ।